ਤੇ ਇਹ ਜਿਹੜਾ ਮਤਲਬ ਸੋਹਣੀ ਘੜੇ ਬਣਾਉਂਦੀ ਸੀਗੀ, ਉਹ ਤੁਹਾਡੀ ਕੀ ਲੱਗਦੀ?
ਹਾਂਜੀ। ਨਹੀਂ ਨਹੀਂ, ਉਹ ਭਾਈ ਸਾਡੀ ਕੁਛ ਨਹੀਂ ਸੀ ਲੱਗਦੀ।
ਹਾਂ ਹਾਂ ਹਾਂ,
ਮਹੀਵਾਲ ਸੀ ਨਾ ਜਿਹੜਾ, ਮਹੀਵਾਲ ਦੂਰੋਂ ਨੇੜਿਓਂ ਨਾ ਮੇਰੇ ਚਾਚੇ ਦਾ ਮੁੰਡਾ।
ਹਾਂ।
ਓਏ ਉਹ ਬਲਖ ਬੁਖਾਰਾ ਤੋਂ ਆਇਆ ਸੀ, ਉਹ ਤੇ ਤੁਹਾਡੇ ਕੋਲੋਂ ਘੜੇ ਲੈਂਦਾ ਸੀ ਉੱਥੇ।
ਚਾਚੇ ਦਾ ਮੁੰਡਾ।
ਉਹ ਤਾਜਰ ਸੀ ਬੜਾ ਵੱਡਾ, ਉਹ ਤੁਹਾਡੀ ਕੁੜੀ ਤੇ ਰਹਿ ਗਿਆ ਸੀ।
ਉਹ ਅਕਲ ਕਰ ਭਾ, ਕਿਹੜੀ ਕੁੜੀ ਤੇ ਰਹਿ ਗਿਆ ਸੀ।
ਉਹ ਯਾਰ, ਉਹ ਦਾਸਤਾਨਾਂ ਨਹੀਂ ਸੁਣੀਆਂ ਤੂੰ? ਮੈਂ ਕੋਲੋਂ ਕਹਿ ਰਿਹਾ।
ਦਾਸਤਾਨਾਂ ਨਹੀਂ ਸੁਣੀਆਂ। ਨਹੀਂ, ਤੈਨੂੰ ਸੀਸੀਟੀਵੀ ਤੇ ਦੇਖ ਲਿਆ ਤੂੰ।
ਸੀਸੀਟੀਵੀ ਤੇ ਕੀ ਮਤਲਬ ਕਿ ਲਿਖਿਆ ਪੁਰਾਣੀ ਦਾਸਤਾਨ ਆ?
ਉਹ ਪੁਰਾਣੀ ਦਾਸਤਾਨ ਆ, ਸਾਰੀਆਂ ਝੂਠੀਆਂ ਦਾਸਤਾਨਾਂ ਵਾ।
ਐਵੇਂ ਝੂਠੀਆਂ ਦਾਸਤਾਨਾਂ।
ਹਾਂ,
ਕੱਚੇ ਘੜੇ ਤੇ ਬਹਿ ਕੇ ਨਹੀਂ ਗਈ ਪਾਰ ਉਹਨੂੰ ਮਿਲਣ?
ਉਹ ਕਿਹੜੀ ਬੜੀ ਗਈ, ਤੂੰ ਉਹਨੂੰ ਘੜਾ ਆਪ ਫੜਾਇਆ ਸੀ। ਅੱਛਾ, ਸੋਹਣੀ ਸਾਣੀ ਸਾਡੀ ਕੁਛ ਨਹੀਂ ਲੱਗਦੀ।
ਉਹ ਸੋਹਣੀ ਤੁਹਾਡੀ ਲੱਗਦੀ ਯਾਰ, ਐਵੇਂ ਨਹੀਂ ਹੁਣ ਮੁੱਕਰਨ ਕਿਉਂ ਦਿਆ ਤੂੰ?
ਕਿਉਂ ਮੁੱਕਰਨ ਡਿਆ ਵਿੱਚ ਕਿਹੜੇ?
ਤੁਹਾਡੀ ਕੁੜੀ ਸੀਗੀ।
ਉਹ ਜਾ ਕੰਮ ਕਰ ਜਾ ਕੇ ਭਾ, ਕੁੜੀ ਸੀ।
ਆਹੋ ਆਹੋ, ਠੀਕ। ਅਗਲਾ ਆਇਆ ਉੱਥੋਂ ਬਲਖ ਬੁਖਾਰੇ ਤੋਂ, ਉਹਦੇ ਬਾਦਸ਼ਾਹ ਸੀ, ਉਹ ਬਾਦਸ਼ਾਹ ਦਾ ਮੁੰਡਾ ਸੀਗਾ, ਉਹਨੂੰ ਲੁੱਟ ਲਿਆ ਤੁਸੀਂ।
ਉਹ ਭਾਈ ਉਹ ਤੇ ਬਾਦਸ਼ਾਹ, ਉਹ ਸਾ- ਉਹ ਸਾਡਾ ਚਾਚਾ, ਉਹ ਸਾਡੇ ਚਾਚੇ ਦਾ ਮੁੰਡਾ ਸੀ ਉਹ।
ਐਵੇਂ ਚਾਚੇ ਦਾ ਮੁੰਡਾ ਸੀ?
ਹਾਂ, ਉਹ ਭਾਈ ਕਿਹੜਾ ਸੋਹਣੀ ਚਾਚੇ ਦੀ ਧੀ।
ਸੋਹਣੀ ਤੇਰੇ ਚਾਚੇ ਦੀ ਧੀ ਸੀ।